ਫੁੱਟ ਤੇ ਚੱਲ ਕੇ ਤੇ ਮੇਰੇ ਥੋੜ੍ਹਾ ਜਿਹਾ ਨਾ ਇੱਥੇ ਕਹਿੰਦੇ ਨੇ ਕੋਈ ਦਿੱਕਤ ਆ ਗਈ। ਜੈ ਮਾਤਾ ਦੀ ਦੋਸਤੋ, ਅੱਜ ਸੋਨੀ ਦੀ ਪਾਰਟੀ ਸੀ ਚੰਡੀਗੜ੍ਹ, ਬਹੁਤ ਹੀ ਨਾਈਸ ਹੋਟਲ ਦੇ ਵਿੱਚ, ਔਰ ਮੇਰਾ ਦਿਲ ਕਰਦਾ ਸੀ, ਉੱਥੇ 200-250 ਡੀਲਰ ਨੇ ਆਉਣਾ ਸੀ ਪੂਰੇ ਪੰਜਾਬ ਦੇ ਵਿੱਚੋਂ। ਮੈਂ ਬਹੁਤ ਮਿਸ ਕਰ ਰਿਹਾ, ਅੱਜ ਮੇਰੇ ਤੋਂ ਜਾਇਆ ਨਹੀਂ ਗਿਆ। ਅਚਨਚੇਤ ਕੀ ਹੋਇਆ ਕਿ 3 ਵਜੇ ਮੈਂ ਇੱਥੋਂ ਨਿਕਲਣਾ ਸੀਗਾ ਦੁਪਹਿਰੇ, ਪਰ ਐਟ ਏ ਟਾਈਮ ਤਕਰੀਬਨ ਲਾ ਲਓ ਕਿ 2 ਕੁ ਵਜੇ ਮੇਰੇ ਨਾਲ ਛੋਟੀ ਹੋ ਗਈ ਇੱਕ ਪ੍ਰੋਬਲਮ। ਮੈਂ ਵੀਲ ਚੇਅਰ ਤੋਂ ਆਪਣੀ ਟਰਾਈ ਕਰਦਾ ਕਰਦਾ ਰੈਂਪ ਦੀ ਟਰਾਈ ਕਰ ਰਿਹਾ ਸੀ ਔਰ ਮੈਂ ਅਚਨਚੇਤ ਗਿਰ ਗਿਆ ਬੈਕ ਫੁੱਟ ਤੇ ਚੱਲ ਕੇ, ਤੇ ਮੇਰੇ ਥੋੜ੍ਹੇ ਜਿਹਾ ਨਾ ਇੱਥੇ ਕਹਿੰਦੇ ਨੇ ਕੋਈ ਦਿੱਕਤ ਆ ਗਈ ਇਹਦੇ ਵਿੱਚ। ਉਹਦੇ ਕਰਕੇ ਮੈਂ ਸੋਨੀ ਵਾਲਿਆਂ ਤੋਂ ਵੀ ਮਾਫੀ ਮੰਗਦਾ ਕਿ ਮੈਂ ਨਹੀਂ ਆ ਸਕਦਾ, ਸੌਰੀ, ਔਰ ਨਹੀਂ ਆ ਰਿਹਾ। ਔਰ ਗੱਲ ਕਰਾਂਗੇ 16 ਸੀਰੀਜ਼ ਦੇ ਫੋਨਾਂ ਦੀ। ਮੈਂ ਬਹੁਤ ਧੰਨਵਾਦ ਕਰਦਾ ਜਿਨ੍ਹਾਂ ਨੇ ਕੱਲ੍ਹ ਮੇਰੇ ਤੋਂ 16 ਸੀਰੀਜ਼ ਲਈ। ਮੈਂ ਲਗਭਗ 11 ਫੋਨ 16 ਸੀਰੀਜ਼ ਦੇ ਵੇਚੇ ਕੱਲ੍ਹ ਇੱਕ ਦਿਨ ਦੇ ਵਿੱਚ। ਔਰ ਅੱਜ ਵੀ ਮੈਂ ਸ਼ਾਮ ਨੂੰ ਵੀਡੀਓ ਬਣਾ ਰਿਹਾ, ਅੱਜ ਵੀ ਮੈਂ 6 ਪੀਸ ਵੇਚ ਚੁੱਕਿਆ। ਬਹੁਤ ਵਧੀਆ ਮੇਰੀ ਜਰਨੀ ਹੈ ਇਹ 16 ਦੀ। ਮੇਰਾ ਫਸਟ ਸੀਜ਼ਨ ਹੈ ਜੀ। ਪਿਛਲੀ ਵਾਰ 15 ਸੀਗਾ, ਪਰ ਮੈਂ ਲੇਟ ਸਟਾਰਟ ਕਰਿਆ ਸੀ ਐਪਲ ਕੰਪਨੀ ਨਾਲ। ਪਰ ਜਿਵੇਂ ਹੀ ਮੈਂ ਐਪਲ ਕੰਪਨੀ ਦੇ ਨਾਲ ਸਟਾਰਟ ਕਰਿਆ, ਮੈਂ ਐਪਲ ਕੰਪਨੀ ਦਾ ਬਹੁਤ ਧੰਨਵਾਦ ਕਰਦਾ ਕਿ ਉਹਨਾਂ ਨੇ ਮੈਨੂੰ ਮਤਲਬ ਫਰਸ਼ਾਂ ਤੋਂ ਅਰਸ਼ਾਂ ਤੇ ਪਹੁੰਚਾਤਾ। ਬਹੁਤ ਵਧੀਆ ਉਹਨਾਂ ਦੀ ਮਤਲਬ ਮੈਨੂੰ ਲੱਗੀ। ਜਿਵੇਂ ਹੀ ਮੈਂ ਐਪਲ ਕੰਪਨੀ ਨਾਲ ਜੁੜਿਆ, ਮੈਂ ਦੱਸ ਨਹੀਂ ਸਕਦਾ, ਨਾਈਸ, ਵੈਰੀ ਵੈਰੀ ਨਾਈਸ। ਬਾਕੀ ਤੁਹਾਡਾ ਸਾਰਿਆਂ ਦਾ ਸਹਿਯੋਗ ਬਹੁਤ ਹੀ ਐਪਰੀਸ਼ੀਏਟ ਹੈ। Thank you so much. ਜੈ ਮਾਤਾ ਦੀ ਜੀ, ਜੈ।